ਇਹ ਜ਼ਿੰਦਗੀ ਦਾ ਨਿਯਮ ਹੈ ਕਿ ਸਰੀਰ ਦੇ ਜਿਹੜੇ ਅੰਗ ਨੂੰ ਤੁਸੀਂ ਜ਼ਿਆਦਾ ਵਰਤੋਗੇ, ਉਹੀ ਜ਼ਿਆਦਾ ਤੰਦਰੁਸਤ ਰਹੇਗਾ, ਪਰ ਜਿਸ ਅੰਗ ਦੀ ਤੁਸੀਂ ਵਰਤੋਂ ਨਹੀਂ ਕਰੋਗੇ, ਉਹ ਖਰਾਬ ਹੋ ਜਾਏਗਾ। ਜਿਵੇਂ ਕਹਿੰਦੇ ਨੇ ਕਿ ਪਏ ਪਏ ਲੋਹੇ ਨੂੰ ਵੀ ਜ਼ੰਗ ਲੱਗ ਜਾਂਦੀ ਹੈ। ਕਈ ਮੁੰਡੇ ਅਤੇ ਕੁੜੀਆਂ ਗੇ ਅਤੇ ਲੈਸਬੀਅਨ ਬਣ ਰਹੇ ਨੇ। ਕਈ ਮਾਵਾਂ ਪ੍ਰੈਗਨੈਂਸੀ ਤੋਂ ਪਹਿਲਾਂ ਜਾਂ ਪ੍ਰੈਗਨੈਂਸੀ ਤੋਂ ਬਾਅਦ ਅਜਿਹੀਆਂ ਗਲਤੀਆਂ ਕਰ ਦਿੰਦੀਆਂ ਨੇ ਜਿਸ ਕਰਕੇ ਉਹਨਾਂ ਦਾ ਬੱਚਾ ਕਿੰਨਰ ਪੈਦਾ ਹੁੰਦਾ ਹੈ। ਸੋ ਅੱਜ ਆਪਾਂ ਇਸੇ ਮੁੱਦੇ ਤੇ ਗੱਲ ਕਰਾਂਗੇ ਕਿ ਮੁੰਡਿਆਂ ਦੇ ਵਿੱਚ ਨਪੁੰਸਕਤਾ ਕਿਉਂ ਹੁੰਦੀ ਹੈ, ਕੁੜੀਆਂ ਬਾਂਝ ਕਿਉਂ ਹੁੰਦੀਆਂ ਨੇ, ਮੁੰਡੇ ਅਤੇ ਕੁੜੀਆਂ ਲੈਸਬੀਅਨ ਅਤੇ ਗੇ ਕਿਉਂ ਬਣ ਰਹੇ ਨੇ ਅਤੇ ਕਿੰਨਰ ਬੱਚਾ ਕਿਉਂ ਪੈਦਾ ਹੁੰਦਾ ਹੈ, ਇਹਦਾ ਸਾਇੰਟੀਫਿਕ ਰੀਜ਼ਨ ਕੀ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਨੌਜਵਾਨ ਮੁੰਡਿਆਂ ਦੇ ਕੱਦ 6-6 ਫੁੱਟ ਹੁੰਦੇ ਸੀ, ਛਾਤੀਆਂ ਚੌੜੀਆਂ ਹੁੰਦੀਆਂ ਸੀ ਅਤੇ ਕੁੜੀਆਂ ਵੀ ਨਰੋਏ ਸਰੀਰ ਦੀਆਂ ਅਤੇ ਲੰਬੀਆਂ ਲੰਜੀਆਂ ਹੁੰਦੀਆਂ ਸੀ। ਬਟ ਅੱਜ ਦੇ ਸਮੇਂ ਦੇ ਵਿੱਚ ਮੁੰਡਿਆਂ ਦੇ ਕੱਦ ਨਿੱਕੇ ਹੋ ਗਏ ਨੇ, ਛਾਤੀਆਂ ਸੁੰਗੜ ਗਈਆਂ ਨੇ, ਪਰ ਜਿਨ੍ਹਾਂ ਦੀ ਤੁਹਾਨੂੰ ਬੋਡੀ ਵੇਖਣ ਨੂੰ ਮਿਲਦੀ ਵੀ ਹੈ, ਜਿਨ੍ਹਾਂ ਦੀਆਂ ਛਾਤੀਆਂ ਮੁੰਡਿਆਂ ਦੀਆਂ ਚੌੜੀਆਂ ਨੇ, ਉਹਨਾਂ ਨੇ ਵੀ ਸਪਲੀਮੈਂਟਸ ਖਾ ਕੇ, ਪਾਊਡਰ ਖਾ ਖਾ ਕੇ ਬਣਾਈਆਂ ਹੋਈਆਂ ਨੇ ਅਤੇ ਕੁੜੀਆਂ ਵੀ ਟਾਹਲੀ ਦੀ ਛੜੀ ਦੇ ਵਾਂਗ ਅੱਜ ਕੱਲ੍ਹ ਪਤਲੀਆਂ ਹੋ ਗਈਆਂ ਨੇ। ਗੁੰਦਵੇ ਸਰੀਰ ਵਾਲੀਆਂ ਕੁੜੀਆਂ ਅੱਜ ਕੱਲ੍ਹ ਨਹੀਂ ਹੈਗੀਆਂ ਤੇ ਲੰਬੀ ਲੰਜੀ ਕੁੜੀ ਵੀ ਤੁਹਾਨੂੰ ਕੋਈ ਟਾਵਾਂ ਟੱਲੀ ਹੀ ਵੇਖਣ ਨੂੰ ਮਿਲੇਗੀ। ਅੱਜ ਕੱਲ੍ਹ ਕੁੜੀਆਂ ਦੇ ਕੱਦ ਮਹਿਜ਼ 5 ਫੁੱਟ 3 ਇੰਚ ਜਾਂ 4 ਇੰਚ ਹੀ ਹੁੰਦੇ ਨੇ। ਇਹ ਬਦਲਾਵ ਮਹਿਜ਼ 60 ਕੁ ਸਾਲਾਂ ਤੋਂ ਆਏ ਨੇ। ਪਹਿਲਾਂ ਦੇ ਸਮੇਂ ਦੇ ਵਿੱਚ ਸਰੀਰਕ ਤਾਕਤ ਨੂੰ ਮਹੱਤਤਾ ਦਿੱਤੀ ਜਾਂਦੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਚੁਸਤ ਚਲਾਕੀਆਂ, ਹੇਰਾਫੇਰੀ ਕਰਨ ਦਾ ਸਮਾਂ ਆ ਚੁੱਕਿਆ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਸਰੀਰਕ ਤਾਕਤ ਨੂੰ, ਹੱਟੇ-ਕੱਟੇ ਸਰੀਰਾਂ ਨੂੰ ਗਲੋਰੀ ਕੀਤਾ ਜਾਂਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹੀ ਨੌਜਵਾਨ ਮੁੰਡੇ ਕੁੜੀਆਂ ਅੱਗੇ ਵਧਦੇ ਨੇ ਜਿਹੜੇ ਚਲਾਕੀਆਂ, ਜਾਲਸਾਜ਼ੀਆਂ, ਚੁਸਤ ਚਲਾਕੀਆਂ ਕਰਦੇ ਨੇ, ਹੇਰਾਫੇਰੀ ਕਰਕੇ ਅੱਗੇ ਵਧਦੇ ਨੇ। ਇਹ ਜ਼ਿੰਦਗੀ ਦਾ ਨਿਯਮ ਹੈ ਕਿ ਸਰੀਰ ਦੇ ਜਿਹੜੇ ਅੰਗ ਨੂੰ ਤੁਸੀਂ ਜ਼ਿਆਦਾ ਵਰਤੋਗੇ, ਉਹੀ ਜ਼ਿਆਦਾ ਤੰਦਰੁਸਤ ਰਹੇਗਾ, ਪਰ ਜਿਸ ਅੰਗ ਦੀ ਤੁਸੀਂ ਵਰਤੋਂ ਨਹੀਂ ਕਰੋਗੇ, ਉਹ ਖਰਾਬ ਹੋ ਜਾਏਗਾ। ਜਿਵੇਂ ਕਹਿੰਦੇ ਨੇ ਕਿ ਪਏ ਪਏ ਲੋਹੇ ਨੂੰ ਵੀ ਜ਼ੰਗ ਲੱਗ ਜਾਂਦੀ ਹੈ। ਅੱਜ ਕੱਲ੍ਹ ਦਾ ਮਾਹੌਲ, ਅੱਜ ਕੱਲ੍ਹ ਦਾ ਵਾਤਾਵਰਨ ਅਤੇ ਅੱਜ ਕੱਲ੍ਹ ਦੇ ਖਾਣ ਪੀਣ ਅਜਿਹੇ ਮਿਲਾਵਟੀ ਹੋ ਗਏ ਨੇ ਕਿ ਕੁੜੀਆਂ ਬਾਂਝ ਹੋ ਰਹੀਆਂ ਨੇ, ਮੁੰਡਿਆਂ ਦੇ ਵਿੱਚ ਨਪੁੰਸਕਤਾ ਪੈਦਾ ਹੋ ਰਹੀ ਹੈ। ਕਈ ਮੁੰਡੇ ਅਤੇ ਕੁੜੀਆਂ ਗੇ ਅਤੇ ਲੈਸਬੀਅਨ ਬਣ ਰਹੇ ਨੇ। ਕਈ ਮਾਵਾਂ ਪ੍ਰੈਗਨੈਂਸੀ ਤੋਂ ਪਹਿਲਾਂ ਜਾਂ ਪ੍ਰੈਗਨੈਂਸੀ ਤੋਂ ਬਾਅਦ ਅਜਿਹੀਆਂ ਗਲਤੀਆਂ ਕਰ ਦਿੰਦੀਆਂ ਨੇ ਜਿਸ ਕਰਕੇ ਉਹਨਾਂ ਦਾ ਬੱਚਾ ਕਿੰਨਰ ਪੈਦਾ ਹੁੰਦਾ ਹੈ। ਸੋ ਅੱਜ ਆਪਾਂ ਇਸੇ ਮੁੱਦੇ ਤੇ ਗੱਲ ਕਰਾਂਗੇ ਕਿ ਮੁੰਡਿਆਂ ਦੇ ਵਿੱਚ ਨਪੁੰਸਕਤਾ ਕਿਉਂ ਹੁੰਦੀ ਹੈ, ਕੁੜੀਆਂ ਬਾਂਝ ਕਿਉਂ ਹੁੰਦੀਆਂ ਨੇ, ਮੁੰਡੇ ਅਤੇ ਕੁੜੀਆਂ ਲੈਸਬੀਅਨ ਅਤੇ ਗੇ ਕਿਉਂ ਬਣ ਰਹੇ ਨੇ ਅਤੇ ਕਿੰਨਰ ਬੱਚਾ ਕਿਉਂ ਪੈਦਾ ਹੁੰਦਾ ਹੈ, ਇਹਦਾ ਸਾਇੰਟੀਫਿਕ ਰੀਜ਼ਨ ਕੀ ਹੈ। ਆਪਣੀ ਜ਼ਿੰਦਗੀ ਦੇ ਕਿਸੇ ਸਮੇਂ ਦੇ ਵਿੱਚ ਇੱਕ ਵਿਅਕਤੀ ਆਪਣੇ ਪਰਿਵਾਰ ਨੂੰ ਪੂਰਾ ਕਰਨ ਦੇ ਲਈ ਸੋਚਦਾ ਹੈ, ਪਰ ਉਹਨਾਂ ਦੇ ਘਰ ਵਿੱਚ ਬੱਚੇ ਦੀ ਕਿਲਕਾਰੀ ਸੁਣਨ ਦੀ ਇਹ ਇੱਛਾ ਅਧੂਰੀ ਰਹਿ ਜਾਂਦੀ ਹੈ ਕਿਉਂਕਿ ਉਸ ਜੋੜੇ ਨੂੰ ਬਾਂਝਪਨ ਦੀ ਸ਼ਿਕਾਇਤ ਹੁੰਦੀ ਹੈ। ਸੋ ਅੱਜ ਆਪਾਂ ਜਾਣਾਂਗੇ ਕਿ ਬਾਂਝਪਨ ਕੀ ਹੈ। ਬਾਂਝਪਨ ਕੀ ਹੈ, ਲਗਭਗ ਹਰ ਇੱਕ ਮਨੁੱਖ ਨੂੰ ਇਹ ਪਤਾ ਹੈ, ਪਰ ਇਸ ਦੇ ਪਿੱਛੇ ਲੁਕੇ ਹੋਏ ਤੱਥਾਂ ਬਾਰੇ ਕਿਸੇ ਨੂੰ ਵੀ ਨਹੀਂ ਪਤਾ। ਅਕਸਰ ਹੀ ਬਾਂਝਪਨ ਦਾ ਜ਼ਿੰਮੇਵਾਰ ਔਰਤਾਂ ਨੂੰ ਠਹਿਰਾਇਆ ਜਾਂਦਾ ਹੈ, ਪਰ ਹਰ ਇੱਕ ਮਨੁੱਖ ਨੂੰ ਕਿਤੇ ਨਾ ਕਿਤੇ ਇਹ ਪਤਾ ਹੈ ਕਿ 40% ਮਰਦ ਇਸ ਚੀਜ਼ ਦੀ ਸ਼ਿਕਾਇਤ ਨਾਲ ਗੁਜ਼ਰ ਰਹੇ ਹੁੰਦੇ ਨੇ।
ਸੋ ਇਸ ਚੀਜ਼ ਦਾ ਕਾਰਨ ਕੀ ਹੈ? ਇਸ ਚੀਜ਼ ਦਾ ਕਾਰਨ ਅੱਜ ਕੱਲ੍ਹ ਦਾ ਮਾਹੌਲ, ਅੱਜ ਕੱਲ੍ਹ ਦਾ ਵਾਤਾਵਰਨ, ਅੱਜ ਕੱਲ੍ਹ ਦਾ ਖਾਣ ਪੀਣ ਹੈ। ਅੱਜ ਕੱਲ੍ਹ ਦਾ ਖਾਣ ਪੀਣ ਬਹੁਤ ਹੀ ਜ਼ਿਆਦਾ ਮਿਲਾਵਟੀ ਹੋ ਗਿਆ ਹੈ। ਲੋਕ ਬਾਹਰ ਦਾ ਖਾਣਾ ਜ਼ਿਆਦਾ ਪ੍ਰੈਫਰ ਕਰਦੇ ਨੇ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਤਰਲ ਪਦਾਰਥ, ਮਿਰਚ ਮਸਾਲੇ ਪਾਏ ਜਾਂਦੇ ਨੇ, ਜਿਸ ਕਰਕੇ ਇਹ ਸਮੱਸਿਆ ਹੁੰਦੀ ਹੈ। ਮਰਦਾਂ ਦੇ ਵਿੱਚ ਨਪੁੰਸਕਤਾ, ਜਿਨਸੀ ਰੁਝਾਨ ਦੇ ਵਿੱਚ ਤਬਦੀਲੀ ਮਹਿਸੂਸ ਕਰਨਾ, ਅੰਡਕੋਸ਼ ਦੇ ਵਿੱਚ ਦਰਦ, ਗੱਠ ਜਾਂ ਸੋਜ ਹੋਣਾ, ਇਹ ਸਾਰੀਆਂ ਚੀਜ਼ਾਂ ਮਰਦਾਂ ਦੇ ਬਾਂਝਪਨ ਦਾ ਕਾਰਨ ਹੋ ਸਕਦੀਆਂ ਨੇ। ਔਰਤਾਂ ਦੇ ਵਿੱਚ ਬਾਂਝਪਨ ਦਾ ਮਹਿਜ਼ ਇੱਕੋ ਹੀ ਕਾਰਨ ਹੁੰਦਾ ਹੈ, ਜਿਹੜਾ ਕਿ PCOS ਅਤੇ PCOD ਹੈ। ਇਸ ਚੀਜ਼ 'ਤੇ ਮੈਂ ਇੱਕ ਵੀਡੀਓ ਪਹਿਲਾਂ ਬਣਾ ਚੁੱਕੀ ਹਾਂ, ਤੁਸੀਂ Punjabiyat TV channel 'ਤੇ ਜਾ ਕੇ ਇਸ ਬਾਰੇ ਪੂਰੀ ਸਰਚ ਕਰ ਸਕਦੇ ਹੋ। ਤੇ ਹੁਣ ਵਾਰੀ ਆਉਂਦੀ ਹੈ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਲੈਸਬੀਅਨ ਕਿਉਂ ਬਣ ਰਹੀਆਂ ਨੇ, ਕੁੜੀਆਂ ਕੁੜੀਆਂ ਦੇ ਵੱਲ ਹੀ ਆਕਰਸ਼ਿਤ ਕਿਉਂ ਹੋ ਰਹੀਆਂ ਨੇ ਅਤੇ ਮੁੰਡੇ ਗੇ ਕਿਉਂ ਬਣ ਰਹੇ ਨੇ, ਮੁੰਡੇ ਮੁੰਡਿਆਂ ਦੇ ਵੱਲ ਹੀ ਆਕਰਸ਼ਿਤ ਕਿਉਂ ਹੋ ਰਹੇ ਨੇ। ਮਾਂ ਦੇ ਢਿੱਡ ਦੇ ਵਿੱਚ ਕੋਈ ਵੀ ਮੁੰਡਾ ਗੇ ਨਹੀਂ ਹੁੰਦਾ ਜਾਂ ਕੋਈ ਵੀ ਕੁੜੀ ਲੈਸਬੀਅਨ ਨਹੀਂ ਹੁੰਦੀ, ਨਾ ਹੀ ਜਨਮ ਤੋਂ ਬਾਅਦ ਕੋਈ ਬੱਚਾ ਗੇ ਜਾਂ ਲੈਸਬੀਅਨ ਬਣਦਾ ਹੈ। ਇਹ ਲੈਸਬੀਅਨ ਜਾਂ ਗੇ ਬੱਚੇ ਉਦੋਂ ਬਣਦੇ ਨੇ ਜਦੋਂ ਉਹਨਾਂ ਦਾ ਜਵਾਨੀ ਪੈਰਾ ਹੁੰਦਾ ਹੈ। ਜਵਾਨੀ ਪੈਰਾਂ ਦੇ ਵਿੱਚ ਜੋ ਵੀ ਨੌਜਵਾਨ ਆਪਣੇ ਆਲੇ ਦੁਆਲੇ ਵੇਖਦੇ ਨੇ, ਆਪਦੇ ਆਲੇ ਦੁਆਲੇ ਮਾਹੌਲ ਵੇਖਦੇ ਨੇ, ਜੋ ਇੰਟਰਨੈਟ ਜ਼ਰੀਏ ਵੇਖਦੇ ਨੇ, ਮਹਿਜ਼ ਉਦਾਹਰਨ ਦੇ ਤੌਰ 'ਤੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਇੰਟਰਨੈਟ ਜ਼ਰੀਏ ਹੀ ਬੱਚੇ ਵਿਗੜ ਰਹੇ ਨੇ ਅਤੇ ਨਿਰਦੇਸ਼ਕ ਜਿਹੜੇ ਨੇ ਉਹ ਅਡਲਟ ਵੈਬ ਸੀਰੀਜ਼ ਬਣਾਉਣ ਲੱਗ ਪਏ ਨੇ, ਅਡਲਟ ਸੀਰੀਅਲਸ ਆਉਣ ਲੱਗ ਪਏ ਨੇ, ਜਿਸ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਮੁੰਡੇ ਮੁੰਡਿਆਂ ਦੇ ਵੱਲ ਆਕਰਸ਼ਿਤ ਹੋ ਰਹੇ ਨੇ ਅਤੇ ਕੁੜੀਆਂ ਕੁੜੀਆਂ ਦੇ ਨਾਲ ਹੀ ਸੰਬੰਧ ਕਾਇਮ ਕਰ ਰਹੀਆਂ ਨੇ, ਜਿਸ ਕਰਕੇ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦਾ ਹਾਰਮੋਨਸ ਲੈਵਲ ਹੈ ਉਹ ਚੇਂਜ ਹੋ ਰਿਹਾ ਹੈ। ਇਹ ਸਭ ਚੀਜ਼ਾਂ ਵੇਖ ਕੇ ਨੌਜਵਾਨਾਂ ਦੇ ਹਾਰਮੋਨਸ ਚੇਂਜ ਹੁੰਦੇ ਨੇ, ਜਿਸ ਦੇ ਕਰਕੇ ਕੁੜੀਆਂ ਕੁੜੀਆਂ ਵੱਲ ਆਕਰਸ਼ਿਤ ਹੋ ਜਾਂਦੀਆਂ ਨੇ, ਉਹਨਾਂ ਨੂੰ ਲੈਸਬੀਅਨ ਕਿਹਾ ਜਾਂਦਾ ਹੈ ਤੇ ਮੁੰਡੇ ਮੁੰਡਿਆਂ ਦੇ ਵੱਲ ਆਕਰਸ਼ਿਤ ਹੋ ਜਾਂਦੇ ਨੇ, ਜਿਨ੍ਹਾਂ ਨੂੰ ਗੇ ਕਿਹਾ ਜਾਂਦਾ ਹੈ। ਤੇ ਹੁਣ ਵਾਰੀ ਆਉਂਦੀ ਹੈ ਟਰਾਂਸਜੈਂਡਰ ਦੀ, ਜਿਨ੍ਹਾਂ ਨੂੰ ਆਪਾਂ ਹਿਜੜੇ, ਕਿੰਨਰ ਜਾਂ ਫਿਰ ਆਪਾਂ ਮਹੰਤ ਵੀ ਕਹਿ ਸਕਦੇ ਹਾਂ। ਹਾਲਾਂਕਿ ਲੋਕਾਂ ਦਾ ਵਰਤਾਰਾ ਇਹਨਾਂ ਦੇ ਨਾਲ ਬਹੁਤ ਹੀ ਵੱਖਰਾ ਹੈ, ਇਹਨਾਂ ਨੂੰ ਸਮਾਜ ਦੇ ਵਿੱਚ ਬਹੁਤ ਹੀ ਪਿੱਛੇ ਰੱਖਿਆ ਗਿਆ ਹੈ, ਇਹਨਾਂ ਦੇ ਨਾਲ ਬਹੁਤ ਹੀ ਹੀਨ ਭਾਵਨਾ ਵਰਤੀ ਜਾਂਦੀ ਹੈ। ਤੇ ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ ਕਿ ਆਖਰ ਇੱਕ ਮਾਂ ਪ੍ਰੈਗਨੈਂਸੀ ਤੋਂ ਪਹਿਲਾਂ ਜਾਂ ਪ੍ਰੈਗਨੈਂਸੀ ਦੇ ਵਿੱਚ ਕੀ ਅਜਿਹੀਆਂ ਗਲਤੀਆਂ ਕਰਦੀ ਹੈ ਜਿਸ ਕਰਕੇ ਮਾਂ ਦੇ ਢਿੱਡ ਵਿੱਚ ਹੀ ਬੱਚਾ ਕਿੰਨਰ ਪੈਦਾ ਹੋ ਜਾਂਦਾ ਹੈ। ਹਾਲਾਂਕਿ ਇਸ ਮੁੱਦੇ ਤੇ ਬਹੁਤ ਸਾਰੇ ਬੁੱਧੀਜੀਵੀ ਲੋਕ ਆਪਣੇ ਹੀ ਮਿਥਸ ਅਤੇ ਕਹਾਣੀਆਂ ਸੁਣਾਉਣ ਲੱਗ ਪੈਂਦੇ ਨੇ, ਪਰ ਕੀ ਕਿਸੇ ਨੇ ਇਸ ਦੇ ਪਿੱਛੇ ਇੱਕ ਸਾਇੰਟੀਫਿਕ ਰੀਜ਼ਨ ਜਾਣਨ ਦੀ ਕੋਸ਼ਿਸ਼ ਕੀਤੀ? ਪ੍ਰੈਗਨੈਂਸੀ ਦੇ ਪਹਿਲੇ 3 ਮਹੀਨੇ ਬਹੁਤ ਹੀ ਧਿਆਨ ਨਾਲ ਚੱਲਣ ਵਾਲੇ ਹੁੰਦੇ ਨੇ। ਅਜਿਹੇ 3 ਮਹੀਨਿਆਂ ਦੇ ਵਿੱਚ ਇੱਕ ਮਾਂ, ਇੱਕ ਪ੍ਰੈਗਨੈਂਟ ਔਰਤ ਜੋ ਵੀ ਗਲਤੀਆਂ ਕਰਦੀ ਹੈ, ਉਸਦਾ ਸਿੱਧਾ ਅਸਰ ਉਸਦੇ ਢਿੱਡ ਵਿੱਚ ਪਲ ਰਹੇ ਬੱਚੇ ਤੇ ਹੁੰਦਾ ਹੈ। ਇੱਕ ਮਾਂ ਪ੍ਰੈਗਨੈਂਸੀ ਦੇ ਪਹਿਲੇ 3 ਮਹੀਨਿਆਂ ਦੇ ਵਿੱਚ ਜੇ ਬਿਮਾਰ ਹੋ ਜਾਂਦੀ ਹੈ, ਉਹਦਾ ਖਾਣਾ ਪੀਣਾ ਵਧੀਆ ਨਹੀਂ ਹੈ, ਉਹ ਸਟ੍ਰੈਸ ਦੇ ਵਿੱਚ ਹੈ, ਉਹ ਜੋ ਸੋਚ ਰਹੀ ਹੈ ਉਸਦਾ ਬੱਚੇ ਤੇ ਹੀ ਅਸਰ ਪੈਂਦਾ ਹੈ।
ਤੇ ਅੱਜ ਕੱਲ੍ਹ ਦਾ ਖਾਣਾ ਵੀ ਬਹੁਤ ਜ਼ਿਆਦਾ ਮਿਲਾਵਟੀ ਹੋ ਚੁੱਕਿਆ ਹੈ। ਜਦੋਂ ਔਰਤਾਂ ਪ੍ਰੈਗਨੈਂਸੀ ਦੇ ਵਿੱਚ ਬਿਮਾਰ ਹੋ ਜਾਂਦੀਆਂ ਨੇ ਤਾਂ ਉਹ ਕਈ ਦਵਾਈਆਂ ਲੈਂਦੀਆਂ ਨੇ। ਕਈ ਤਾਂ ਮੁੰਡੇ ਹੋਣ ਦੀ ਇੰਨੀ ਜ਼ਿਆਦਾ ਜ਼ਿੱਦ ਹੁੰਦੀ ਹੈ ਕਈ ਪਰਿਵਾਰਾਂ ਦੇ ਵਿੱਚ ਕਿ ਉਹਨਾਂ ਨੂੰ ਦਵਾਈਆਂ ਦਵਾਈਆਂ ਜਾਂਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਬੱਚੇ ਦੇ ਹਾਰਮੋਨਸ 'ਤੇ ਹੁੰਦਾ ਹੈ ਅਤੇ ਜਿਸ ਕਰਕੇ ਬੱਚੇ ਨੇ ਕਿੱਥੇ ਤਾਂ ਮੁੰਡਾ ਜਾਂ ਕੁੜੀ ਬਣਨਾ ਹੁੰਦਾ, ਪਰ ਬੱਚੇ ਦੇ ਵਿੱਚ ਇਹਨਾਂ ਹਾਰਮੋਨਲ ਚੇਂਜਸ ਕਰਕੇ ਕੁੜੀ ਅਤੇ ਮੁੰਡੇ ਦੋਨਾਂ ਦੇ ਗੁਣ ਆ ਜਾਂਦੇ ਨੇ, ਜਿਸ ਕਰਕੇ ਬੱਚਾ ਕਿੰਨਰ ਪੈਦਾ ਹੁੰਦਾ। ਇਹ ਵੀਡੀਓ ਬਣਾਉਣ ਦਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਨਹੀਂ ਸੀ। ਇਹ ਆਮ ਤੌਰ ਤੇ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਵੀਡੀਓ ਬਣਾਈ ਗਈ ਹੈ। ਸੋ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ Punjabiyat TV channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾਉਣਾ। ਧੰਨਵਾਦ।